ਮੈਂ ਗੁਰਬਖਸ਼ ਸਿੰਘ ਵਾਂਗੂ ਬੁਜ਼ਦਿਲਾਂ ਦੀ ਮੌਤ ਨਹੀਂ ਮਰਨਾ। ਮੈਂ ਮੈਦਾਨੇ ਜੰਗ ਵਿੱਚ ਮਰੂੰਗਾ ਜਦੋਂ ਮਰਿਆ, ਤੇ ਜਦੋਂ ਮਰਜ਼ੀ ਅਕਾਲ ਤਖਤ ਸਾਹਿਬ ਤੇ ਮੈਨੂੰ ਬੁਲਾਓ, ਆਪਣਾ ਸਿਰ ਲੈ ਕੇ ਉੱਥੇ ਆਵਾਂਗਾ। ਮੈਂ ਭੱਜਣ ਵਾਲਾ ਬੰਦਾ ਨਹੀਂ। ਮੰਡ ਕੋਈ ਰੱਬ ਨਹੀਂ, ਹਰ ਬੰਦਾ ਗਲਤੀ ਕਰ ਸਕਦਾ ਹੈ। ਜਿਹੜੇ ਜਿਹੜੇ ਤੁਹਾਨੂੰ ਜਥੇਦਾਰ ਨਹੀਂ ਚੰਗੇ ਲੱਗਦੇ, ਉਹਨਾਂ ਨੂੰ ਬਦਲ ਕੇ ਕਿਸੇ ਹੋਰ ਨੂੰ ਸੇਵਾ ਦੇ ਦਿਓ। ਨਾ ਅਸੀਂ ਪੰਥ ਨਾਲ ਧੋਖਾ ਕੀਤਾ, ਨਾ ਗੁਰੂ ਗ੍ਰੰਥ ਨਾਲ ਧੋਖਾ ਕੀਤਾ। ਧਿਆਨ ਸਿੰਘ ਮੰਡ ਇੱਕ ਆਮ ਬੰਦਾ ਹੈ, ਇਮਾਨਦਾਰੀ ਨਾਲ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ, ਸੰਗਤ ਨੂੰ ਹਾਜ਼ਰ ਨਾਜ਼ਰ ਸਮਝ ਕੇ ਇਹ ਮੋਰਚਾ ਲਾਇਆ ਸੀ ਤੇ ਅੱਜ ਵੀ ਲੱਗਾ। ਜੇ ਸਾਰੀ ਕੌਮ ਇਹ ਸਮਝਦੀ ਹੈ ਕਿ ਜਥੇਦਾਰ ਧਿਆਨ ਸਿੰਘ ਮੰਡ ਨੇ ਜਾਂ ਬਲਜੀਤ ਸਿੰਘ ਦਾਦੂਵਾਲ ਨੇ ਜਾਂ ਅਮਰੀਕ ਸਿੰਘ ਅਜਨਾਲੇ ਨੇ ਜਾਂ ਪ੍ਰਬੰਧਕਾਂ ਨੇ ਜਾਂ ਜਥੇਬੰਦੀਆਂ ਨੇ ਕੋਈ ਕੁਤਾਹੀ ਕੀਤੀ ਹੈ, ਤੁਸੀਂ ਫੈਸਲਾ ਜਦੋਂ ਮਰਜ਼ੀ ਕਰਿਓ, ਜਿੱਥੇ ਮਰਜ਼ੀ ਮੈਨੂੰ ਸੱਦਿਓ। ਮੈਂ ਗੁਰਬਖਸ਼ ਸਿੰਘ ਵਾਂਗੂ ਬੁਜ਼ਦਿਲਾਂ ਦੀ ਮੌਤ ਨਹੀਂ ਮਰਨਾ। ਮੈਂ ਮੈਦਾਨੇ ਜੰਗ ਵਿੱਚ ਮਰੂੰਗਾ ਜਦੋਂ ਮਰਿਆ। ਪਰ ਫਿਰ ਵੀ ਸੰਗਤ ਜੇ ਦੋਸ਼ੀ ਸਮਝਦੀ ਹੈ ਤੇ ਜਦੋਂ ਮਰਜ਼ੀ ਅਕਾਲ ਤਖਤ ਸਾਹਿਬ ਤੇ ਮੈਨੂੰ ਬੁਲਾਓ, ਆਪਣਾ ਸਿਰ ਲੈ ਕੇ ਉੱਥੇ ਆਵਾਂਗਾ। ਮੈਂ ਭੱਜਣ ਵਾਲਾ ਬੰਦਾ ਨਹੀਂ। ਪਰ ਆ ਵੇਖੋ, ਰੱਬ ਦਾ ਵਾਸਤਾ ਜੇ, ਬੰਦੇ ਸਾਰੇ ਗਲਤੀਆਂ ਕਰ ਸਕਦੇ ਆ। ਕੌਣ ਬੰਦਾ ਜਿਹੜਾ ਗਲਤੀ ਨਹੀਂ ਕਰ ਸਕਦਾ? ਮੰਡ ਕੋਈ ਰੱਬ ਨਹੀਂ, ਹਰ ਬੰਦਾ ਗਲਤੀ ਕਰ ਸਕਦਾ ਹੈ। ਜੇ ਤੁਸੀਂ ਕਹਿੰਦੇ ਹੋ ਮੈਂ ਗਲਤੀ ਕੀਤੀ ਹੈ, ਦੱਸੋ ਕਿਵੇਂ ਮਨਾਉਣੀ ਤੇ ਕਿੱਥੇ ਮਨਾਉਣੀ ਹੈ। ਮੈਂ ਭੱਜਣ ਵਾਲਾ ਬੰਦਾ ਨਹੀਂ। ਸੋ ਸਾਧ ਸੰਗਤ ਜੀ, ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾਦਾ ਨੂੰ ਬਰਕਰਾਰ ਰੱਖੋ, ਨਾ ਲੜੋ। ਮੈਂ ਉੱਥੇ ਸ਼ਾਂਤੀ ਦੇ ਨਾਲ ਸਾਰੀ ਕੌਮ ਨੂੰ ਇਕੱਠਾ ਕੀਤਾ। ਸਾਡੇ ਪਿਛਲੇ ਇਤਿਹਾਸ ਵਿੱਚ ਵੀ ਕਿਸੇ ਗੁਰੂ ਸਾਹਿਬ ਨੇ ਸ੍ਰੀ ਸਾਹਿਬ ਚੁੱਕੀ ਤੇ ਕਿਸੇ ਨੇ ਸ਼ਾਂਤਮਈ ਲੜਾਈ ਲੜੀ। ਇਤਿਹਾਸ ਨੂੰ ਨਾ ਭੁੱਲੀਏ। ਸਾਰੀ ਕੌਮ ਤੋਂ ਜਿਹਨੇ ਮੈਨੂੰ ਸਾਥ ਦਿੱਤਾ, ਸਾਨੂੰ ਸਾਰਿਆਂ ਨੂੰ, ਮੈਨੂੰ ਪ੍ਰੈਸ ਵਾਲੇ ਪੁੱਛਦੇ ਨੇ, ਤੁਹਾਡੀ ਬਲਜੀਤ ਸਿੰਘ ਦਾਦੂਵਾਲ ਨਾਲ ਕਿਉਂ ਖੜਕ ਗਈ, ਤੁਹਾਡੀ ਉਹਦੇ ਨਾਲ ਕਿਉਂ ਖੜਕ ਗਈ? ਮੈਂ ਕਿਹਾ ਜੀ ਕਿਸੇ ਨਾਲ ਨਹੀਂ ਖੜਕੀ, ਇਹ ਸਾਡਾ ਬੜਾ ਵੱਡਾ ਪੰਥ ਦਾ ਪਰਿਵਾਰ ਹੈ, ਇਹ ਸਾਡੀ ਪਰਿਵਾਰਕ ਨੋਕ ਝੋਕ ਹੋ ਸਕਦੀ ਹੈ, ਇਹਨੂੰ ਕੌਮ ਤੇ ਪੰਥ ਦੇ ਨਾਲ ਜੋੜ ਕੇ ਤੁਸੀਂ ਨਾ ਵੇਖੋ। ਅਸੀਂ ਕੌਮੀ ਲੜਾਈ ਲੜੀ ਹੈ ਤੇ ਕੌਮੀ ਲੜਾਈ ਅਸੀਂ ਲੜਾਂਗੇ। ਸੋ ਸਾਧ ਸੰਗਤ ਜੀ, ਤੁਸੀਂ ਬੜੇ ਸਿਆਣੇ ਹੋ, ਬਹੁਤ ਬਾਣੀ ਪੜ੍ਹਨ ਵਾਲੇ ਹੋ, ਬੜੀ ਚੜ੍ਹਦੀ ਕਲਾ ਵਾਲੇ ਹੋ। ਪਤਾ ਨਹੀਂ ਤੁਹਾਡੇ ਵਿੱਚੋਂ ਕਿਹੜੇ ਬੰਦੇ ਨੇ ਕਿੰਨੀ ਵੱਡੀ ਕੁਰਬਾਨੀ ਕਰ ਦੇਣੀ ਹੈ। ਕਿਸੇ ਦੇ ਕੋਲ ਕੋਈ ਪੈਮਾਨਾ ਨਹੀਂ ਹੈਗਾ। ਜਿਹਦੇ ਤੇ ਵਾਹਿਗੁਰੂ ਨੇ ਕਿਰਪਾ ਕਰਤੀ ਉਹ ਬਹੁਤ ਕੁਝ ਕਰ ਸਕਦਾ। ਜਿਹਦੇ ਸਿਰ ਦੇ ਉੱਤੇ ਉਹਨੇ ਹੱਥ ਰੱਖਤਾ ਉਹ ਬਹੁਤ ਕੁਝ ਬਦਲ ਸਕਦਾ। ਸਾਰੇ ਸਤਿਕਾਰਯੋਗ ਨੌਜਵਾਨੋ, ਐ ਨਹੀਂ ਗੱਲ ਬਣਨੀ। ਤੁਸੀਂ ਸਾਰੀ ਸੰਗਤ ਨੂੰ ਫੇਰ ਕਹਿ ਦਿਓ, ਸਾਰੀ ਸੰਗਤ ਸਰਬੱਤ ਖਾਲਸਾ ਦੁਬਾਰਾ ਬੁਲਾ ਲਵੇ। ਜਿਹੜੇ ਜਿਹੜੇ ਤੁਹਾਨੂੰ ਜਥੇਦਾਰ ਨਹੀਂ ਚੰਗੇ ਲੱਗਦੇ ਉਹਨਾਂ ਨੂੰ ਬਦਲ ਕੇ ਕਿਸੇ ਹੋਰ ਨੂੰ ਸੇਵਾ ਦੇ ਦਿਓ, ਪਰ ਅਕਾਲ ਤਖਤ ਸਾਹਿਬ ਦਾ ਜਿਹੜਾ ਸਿਧਾਂਤ ਆ ਉਹ ਉੱਚਾ ਸੁੱਚਾ ਰਹਿਣਾ ਚਾਹੀਦਾ। ਅਸੀਂ ਜਿੰਨੀ ਸੇਵਾ ਕਰ ਲਈ ਉਨੀ ਜੇ ਤੁਹਾਡੀ ਮਰਜ਼ੀ ਹੈ ਮਨਜ਼ੂਰ ਕਰਿਓ, ਪਰ ਅਸੀਂ ਹਮੇਸ਼ਾ ਕਰਦੇ ਰਵਾਂਗੇ। ਨਾ ਅਸੀਂ ਪੰਥ ਨਾਲ ਧੋਖਾ ਕੀਤਾ, ਨਾ ਗੁਰੂ ਗ੍ਰੰਥ ਨਾਲ ਧੋਖਾ ਕੀਤਾ, ਨਾ ਅਸੀਂ ਕਰਨਾ। ਸਾਡਾ ਖੂਨ ਬੜਾ ਗਰਮ ਹੈ, ਤੁਸੀਂ ਕੀ ਜਾਣਦੇ ਹੋ ਸਾਡੇ ਖੂਨ ਨੂੰ? ਬਹੁਤ ਗਰਮ ਖੂਨ ਹੈ, ਪਰ ਪਤਾ ਨਹੀਂ ਇਹਨੂੰ ਅਸੀਂ ਕਿਵੇਂ ਠੰਡਾ ਕਰਕੇ ਰੱਖਿਆ ਹੋਇਆ ਹੈ। ਅਸੀਂ ਆਪਣੇ ਪਰਿਵਾਰ ਦੇ ਜੀ ਤੋਰੇ ਨੇ। ਸੁਪਰਡੈਂਟ ਮੈਨੂੰ ਦੱਸਣ ਆਇਆ, ਤੁਹਾਡੇ ਪੰਦਰਾਂ ਸਾਲ ਤੇ ਸਤਾਰਾਂ ਸਾਲ ਦੇ ਭਰਾ ਸ਼ਹੀਦ ਕਰਦੇ ਨੇ। ਅਖਬਾਰ ਲੈ ਕੇ ਆਇਆ, ਮੈਂ ਫਰੀਦਕੋਟ ਜੇਲ੍ਹ ਦੇ ਵਿੱਚ ਸੀ, ਅਖਬਾਰ ਫੜਾਉਣ ਆਇਆ ਮੈਨੂੰ, ਪਰ ਉਹ ਮੈਨੂੰ ਅਖਬਾਰ ਨਹੀਂ ਫੜਾ ਸਕਿਆ ਸੀ, ਉਹ ਧਾਵਾਂ ਮਾਰ ਕੇ ਰੋਂਦਾ ਸੀ। ਤੇ ਉੱਥੇ ਇਹੀ ਆ ਤੁਹਾਡਾ ਜਿਹੜਾ ਮਾੜਾ ਮੋਟਾ ਜਥੇਦਾਰ ਆ, ਉਦੋਂ ਇਹੀ ਉਹਨੂੰ ਕਹਿੰਦਾ ਸੀ ਵੀ ਕੋਈ ਗੱਲ ਨਹੀਂ, ਇਹ ਵਾਹਿਗੁਰੂ ਦਾ ਭਾਣਾ, ਤੂੰ ਕਾਹਤੋਂ ਰੋਣਾ ਜਦੋਂ ਮੈਂ ਨਹੀਂ ਰੋ ਰਿਹਾ। ਉਹ ਮੇਰੇ ਅੱਜ ਵੀ ਨਹੀਂ ਹੰਝੂ ਡਿੱਗਦੇ, ਅਸੀਂ ਤਾਂ ਹੰਝੂ ਸਾਡੇ ਸੁੱਕ ਗਏ ਨੇ, ਸਾਡੇ ਪੱਲੇ ਕੱਖ ਨਹੀਂ ਰਿਹਾ। ਪਰ ਅੱਜ ਅਸੀਂ ਉਹਨਾਂ ਹੰਝੂਆਂ ਦੇ ਵਾਸਤੇ ਪਤਾ ਨਹੀਂ ਕਿੰਨੀਆਂ ਮਾਵਾਂ ਦੇ, ਕਿੰਨੀਆਂ ਭੈਣਾਂ ਦੇ, ਕਿੰਨੇ ਭਰਾਵਾਂ ਦੇ ਇਹ ਹੰਝੂ ਸੁੱਕੇ ਨੇ।
ਮੈਂ ਉਹਨਾਂ ਅੱਖਾਂ ਨੂੰ ਦੁਬਾਰਾ ਨਿਰਮਲ ਕਰਨ ਵਾਸਤੇ ਉਸ ਮੋਰਚੇ ਦੇ ਉੱਤੇ ਬੈਠਿਆ। ਸਾਢੇ ਛੇ ਮਹੀਨੇ ਮੈਂ ਕਿਸੇ ਨੂੰ ਕੁਛ ਨਹੀਂ ਕਿਹਾ ਉੱਥੇ, ਮੈਂ ਬੋਲਿਆ ਤੱਕ ਨਹੀਂ। ਪਰ ਇੱਕ ਦੋ ਸਟੇਜਾਂ ਤੇ ਜਥੇਦਾਰ ਦਾਦੂਵਾਲ ਸਾਹਿਬ ਨੇ ਕਿਹਾ ਵੀ ਤੁਸੀਂ ਜ਼ਰੂਰ ਬੋਲਣਾ। ਮੈਂ ਉੱਥੇ ਬੋਲਿਆ। ਮੈਂ ਨਹੀਂ ਸੀ ਬੋਲਣਾ ਚਾਹੁੰਦਾ ਕਿਉਂਕਿ ਮੈਂ ਪੂਰਾ ਪ੍ਰਾਪਤ ਨਹੀਂ ਸੀ ਕੀਤਾ। ਇਹ ਛੋਟੀਆਂ ਮੋਟੀਆਂ ਗੱਲਾਂ ਮੈਨੂੰ ਤੁਹਾਨੂੰ ਦੱਸਣੀਆਂ ਪਈਆਂ, ਪਰ ਬਹੁਤ ਕੁਝ ਬਾਕੀ ਹੈ। ਮੇਰੇ 'ਚ ਹਿੰਮਤ ਹੈ, ਮੇਰੇ 'ਚ ਜੁਰਤ ਹੈ, ਮੈਨੂੰ ਆਪਣੇ ਗੁਰੂ ਤੇ ਆਪਣੇ ਸੰਗਤ ਦੇ ਉੱਤੇ ਭਰੋਸਾ। ਜਦੋਂ ਅਸੀਂ ਚੱਲਦੇ ਹਾਂ ਸਾਨੂੰ ਰੋਕ ਕੋਈ ਨਹੀਂ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।